ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਖੁਸ਼ਖਬਰੀ ਹੈ ਕਿ ਬਠਿੰਡਾ ਲੋਕ ਸਭਾ ਹਲਕੇ ਤੇ ਦਿਨ ਪ੍ਰਤੀ ਦਿਨ, ਮਿੰਟ ਮਿੰਟ ਤੇ Lakha Sidhana ਦੀ ਹਵਾ ਬਣਦੀ ਜਾ ਰਹੀ ਹੈ। ਇਹਨੂੰ ਕੁਦਰਤ ਦਾ ਕਰਿਸ਼ਮਾ ਕਹਿ ਸਕਦੇ ਹਾਂ। ਇਹਦਾ ਜਿਉਂਦਾ ਜਾਗਦਾ ਸਬੂਤ ਆ ਜਿਹੜੀ ਪਰਸੋਂ ਚੌਥੇ ਨੂੰ ਛੱਬੀ ਤਰੀਕ ਆ ਰਹੀ ਹੈ, ਛੱਬੀ ਮਈ, ਬਹੁਤ ਵੱਡਾ ਭਰਵਾਂ ਜੋਸ਼ੀਲਾ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਧਿਆਨ ਨਾਲ ਨੋਟ ਕਰਿਓ ਬਠਿੰਡਾ ਲੋਕ ਸਭਾ ਹਲਕੇ ਦੇ ਸਾਰੇ ਵਰਕਰ ਸਾਹਿਬਾਨ, ਛੱਬੀ ਮਈ ਠੀਕ ਅੱਠ ਵਜੇ ਬਹੁਤ ਵੱਡਾ ਰੋਡ ਸ਼ੋਅ ਪਿੰਡ ਅਕਲੀਏ ਤੋਂ ਸ਼ੁਰੂ ਹੋਣਾ ਹੈ, ਕਿਉਂਕਿ ਰੋਡ ਸ਼ੋਅ ਬਹੁਤ ਲੰਬਾ ਚੌੜਾ ਹੈ, ਇਸ ਕਰਕੇ ਲਿੰਕ ਰੋਡਾਂ ਤੇ ਨਹੀਂ ਕਰਨਾ। ਰੋਡ ਸ਼ੋਅ ਦਾ ਜੋ ਰੂਟ ਹੈ ਉਹ ਧਿਆਨ ਨਾਲ ਸੁਣ ਲਿਓ। ਰੋਡ ਸ਼ੋਅ ਔਰ ਵੱਡੀ ਰੋਡ ਜਿਹੜੀ ਸਰਸੇ ਨੂੰ ਜਾਂਦੀ ਹੈ, ਝਨੀਰ ਦੇ ਵਿੱਚ ਦੀ ਸਰਦੂਲਗੜ੍ਹ ਜਾ ਕੇ ਸਮਾਪਤ ਸਮਾਪਤੀ ਹੈ ਦੋ ਵਜੇ। ਜਿਨ੍ਹਾਂ ਨੇ ਛਬੀਲਾਂ ਲਾਉਣ ਦਿਓ, ਜਿੱਥੇ ਜਿੱਥੇ ਪੜਾਅ ਬਣਨਗੇ ਤੁਰਤ ਨਾਲ। ਫੇਰ ਬੇਨਤੀ ਹੈ, ਛੱਬੀ ਮਈ ਨੂੰ ਨਿਸ਼ਾਨ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ, ਉਹਨਾਂ ਦਾ ਬਹੁਤ ਵੱਡਾ ਨੂੰ ਕੀਤਾ ਜਾਣਾ ਹੈ। ਅਕਲੀਏ ਤੋਂ ਸ਼ੁਰੂ ਹੋਣਾ ਹੈ, ਸਮਾਪਤੀ ਹੈ ਸਰ- ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ, ਮਾਤਾ ਜੀ ਭਾਨਾ ਸਿੱਧੂ ਔਰ ਹੋਰ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਰਾਜਨੀਤੀ ਆ, ਹੁਣ ਸਮਾਂ ਐਸਾ ਆ ਗਿਆ ਵੀ ਤਖਤਾਂ ਤਾਜਾਂ ਦੀ ਰਾਜਨੀਤੀ ਕਰਨੀ ਪਊਗੀ ਸਾਨੂੰ ਪਾਣੀਆਂ। ਹੁਣ ਤੁਸੀਂ ਲਾਈਟ ਤੇ ਆ ਜਾਓ, ਸਰਕਾਰਾਂ ਨੇ ਲਾਈਟ ਦਿੱਤੀ ਹੋਈ ਹੈ, ਪਹਿਲਾਂ ਛੇ ਘੰਟੇ ਆਉ- ਇਸ ਚੀਜ਼ ਤੇ ਸਾਨੂੰ ਬਹੁਤੇ ਖੁਸ਼ ਖੁੱਲ੍ਹੀ ਲਾਈਟ ਮਿਲਣ ਲੱਗੀ। ਇਹਦੇ ਪਿੱਛੇ ਬਹੁਤ ਹੱਥ ਧਵਾਉਣੇ ਜਦੋਂ ਤੁਹਾਡੇ ਪਾਣੀ ਕਿੰਨਾ ਕੁ ਡੂੰਘੇ ਟੋਏ ਸੌ ਹਜ਼ਾਰ ਤੇ ਪਾਣੀ ਪਹੁੰਚ ਚੁੱਕਿਆ। ਇਸ ਤੋਂ ਡੂੰਘਾ ਹੋਰ ਧਰਤੀ 'ਚ ਖੇਤੀ ਖਤਮ ਹੋ ਗਈ, ਖੇਤੀ ਖਤਮ ਹੋ ਗਈ, ਪੰਜਾਬ ਖਤਮ ਹੋ।
ਦਿੱਲੀ ਨਾਲ ਸਾਡਾ ਕੋਈ ਦਿੱਲੀ ਦੀਆਂ ਗਲੀਆਂ ਨਾਲ ਵੈਰ ਨਹੀਂ, ਸਾਡਾ ਤੇ ਬੈਠੇ ਹੋਏ ਲੋਕਾਂ ਨਾਲ ਵੈਰ ਹੈ ਜਿਹੜੇ ਸਾਡੇ ਪੰਜਾਬ ਨੂੰ ਹਥਿਆਉਣਾ ਚਾਹੁੰਦੇ। ਸਾਡੇ ਨੌਜਵਾਨਾਂ ਤੇ ਕੀ ਟੈਗ ਲਾਤੇ ਕਿ ਇਹ ਤਾਂ ਜੀ ਨਸ਼ਿਆਂ 'ਚ ਪੈ ਗਏ, ਸਮੈਕਾਂ ਤੇ ਲੱਗੇ ਨਹੀਂ, ਇਹ ਚਿੱਟੇ ਤੇ ਲੱਗੇ ਨਹੀਂ, ਇਹ ਚਿੱਟੇ ਤੇ ਲਾਏ ਗਏ ਨੇ, ਜਲੀਲ ਕੀਤਾ ਗਿਆ ਹੈ। ਨੌਜਵਾਨੋ, ਤੁਸੀਂ ਸਾਡੇ ਪੰਜਾਬ ਵਾਸਤੇ ਅੱਗੇ ਆਉਣਾ ਪੈਣਾ। ਹੁਣ ਬੁੱਢਿਆਂ ਦੀ ਰਾਜਨੀਤੀ ਖਤਮ ਕਰਕੇ ਅਸੀਂ ਪੰਜਾਬ ਰਾਜਨੀਤੀ ਲੈ ਕੇ ਆਉਣੀ ਹੈ। ਤਾਂ ਕਰਕੇ ਸਾਨੂੰ ਜਿਹੜੇ ਅੱਜ ਜਦੋਂ ਵੀ ਗੁਰੂ ਘਰਾਂ 'ਚ ਜਾਂਦੇ ਹੋ, ਜਦੋਂ ਵੀ ਕਿਤੇ ਰੈਲੀਆਂ ਤੇ ਜਾਂਦੇ ਹੋ, ਜਾਓ ਕੇਸਰੀ ਦਸਤਾਰਾਂ ਲੈ ਕੇ ਜਾਓ, ਤੁਹਾਡੀਆਂ ਕਾਲੀਆਂ ਕੋਈ ਨਹੀਂ ਸਕਦਾ। ਇਹ ਤੁਹਾਡੇ ਦਮਾਲੇ ਦਸਤਾਰਾਂ ਦੇਖ ਕੇ ਮਰ ਜਾਣਗੇ ਕਿ ਪੰਜਾਬ ਦੀ ਰਾਜਨੀਤੀ ਉਹਨੂੰ ਬਦਨਾਮ ਕੀਤਾ ਜਾ ਰਿਹਾ, ਉਹਨੂੰ ਬਦਨਾਮੀ ਦੀ ਦਲਦਲ ਚੋਂ। ਦੇ ਨੌਜਵਾਨ ਇੰਨੇ ਵੀ ਗਿਰੇ ਹੋਏ ਨਹੀਂ ਕਿ ਉਹ ਨਸ਼ੇ 'ਚ ਆਉਣ ਵਾਲੀ ਰਾਜਨੀਤੀ ਸਿਰਜਣੀ ਹੈ। ਉਹਨਾਂ ਨੇ ਪੰਜਾਬ ਦੇ ਪਾਣੀ ਬਚਾਉਣੇ ਨੇ। ਉਹਨਾਂ ਨੇ ਬੱਚਿਆਂ ਤੇ ਲਾ ਲਓ, ਕਿਸੇ ਵੀ ਬੱਚੇ ਨੂੰ ਪੰਜਾਬੀ 'ਚ ਗਿਣਤੀ ਪੁੱਛ ਲਓ ਤੁਸੀਂ, ਕਿਸੇ ਵੀ ਬੱਚੇ ਨੂੰ ਪਤਾ ਆ ਰਿਹਾ। ਜਦੋਂ ਵੀ ਕਿਸੇ ਕੌਮ ਦਾ ਘਾਣ ਕਰਨਾ, ਜਦੋਂ ਵੀ ਕੋਈ ਮਾਰਿਆ ਜਾਂਦਾ, ਉਹਨਾਂ ਦੀ ਹੋਂਦ ਨੂੰ ਮਾਰਿਆ ਜਾਂਦਾ। ਇਹ ਲੜਾਈ ਸਾਡੀ ਨਹੀਂ ਹੈ, ਇਹ ਲੜਾਈ ਸਾਡੀ ਹੋਂਦ ਦੀ ਲੜਾਈ ਹੈ, ਇਹ ਦੀ ਲੜਾਈ ਹੈ। ਜਿਵੇਂ ਹੁਣ ਘਰੇ ਬੈਠੇ ਅਸੀਂ ਡੀਂਗਾਂ ਮਾਰੀ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਜੀ ਅਸੀਂ ਦਿੱਲੀ ਬਹੁਤ ਦਿੱਲੀ ਜਿੱਤ ਲਈ, ਕਿਸੇ ਨੇ ਖਨੌਰੀ ਨਹੀਂ ਟੱਪਣ ਦਿੰਦੇ ਅਗਲੇ। ਉਹ ਹੈ ਜੱਸਾ ਸਿੰਘ ਆਹਲੂਵਾਲੀਆ ਨੇ ਜਿੱਤੀ ਹੈ, ਦਿੱਲੀ ਜਿੱਤੀ ਹੈ, ਬਾਬਾ ਫੂਲਾ ਸਿੰਘ ਘਰ ਚ ਵਾਪਸ ਆਉਣਾ ਪਊਗਾ ਆਪਣੇ ਮੂੰਹ ਦਿੱਲੀ ਵੱਲੋਂ ਹਟਾ ਕੇ। ਆਨੰਦ ਬੇਨਤੀ ਹੈ, ਜਿਹੜੇ ਵੀ ਤੁਹਾਨੂੰ ਨਵੇਂ ਮੁੰਡੇ ਮਿਲਦੇ, ਲੱਖੇ ਸਿਧਾਣੇ ਦਾ ਵੱਧ ਤੋਂ ਵੱਧ ਨਕਾਰ ਕੇ ਇੱਕ ਨਵੀਂ ਰਾਜਨੀਤੀ ਸਿਰਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੀਬੀਆਂ ਨੂੰ ਬੀਬੀਆਂ ਨੂੰ ਅਪੀਲ, ਬੀਬੀਆਂ ਵਾਸਤੇ।